ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਤੇ। ਅੱਜ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਘੱਗਰੇ ਲੈ ਕੇ ਆਏ ਹਾਂ। ਇਹ ਘੱਗਰੇ ਜਾਗੋ 'ਤੇ ਤੇ ਤੀਆਂ ਦੇ ਸਮੇਂ ਪਹਿਨੇ ਜਾਂਦੇ ਹੈ। ਤੇ ਆਪਾਂ ਜਿਹੜੇ ਘੱਗਰੇ ਬਣਾਏ ਹੈਗੇ, ਸਾਟਣ ਦੇ ਬਣਾਏ ਆ 7-7 ਮੀਟਰ ਦੇ, ਤੇ ਇਹਨਾਂ ਉੱਪਰ ਗੋਲਡਨ ਗੋਟਾ ਲਾਇਆ ਤੇ ਆਪਾਂ ਇਹਦੇ ਪਤਾਸੇ ਲਾ ਕੇ ਤਿਆਰ ਕੀਤੀ ਹੈ। ਤੇ ਜੇ ਤੁਸੀਂ ਇਹ ਘੱਗਰੇ ਬਣਾਉਣਾ ਚਾਹੁੰਦੇ ਆ ਤਾਂ ਸਕਰੀਨ 'ਤੇ ਨੰਬਰ ਆ ਰਿਹਾ ਤੇ ਉਸ ਨੰਬਰ 'ਤੇ ਆਰਡਰ ਕਰ ਸਕਦੇ ਹੋ WhatsApp 'ਤੇ। ਤੇ ਜੇ ਤੁਹਾਨੂੰ ਘੱਗਰੇ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।